ਕੈਨੇਡਾ ਵਿੱਚ ਨਾ ਅੱਜ ਸਾਲ ਤੋਂ ਉੱਪਰ ਹੋ ਗਿਆ। ਮੈਂ ਇੱਥੇ ਪੰਜਾਬੀ ਜਿਹੜੇ ਇੰਡੀਆ ਤੋਂ ਨੇ, ਸਿੱਖ ਨੇ, ਉਹਨਾਂ ਨਾਲ ਵੀ ਕੰਮ ਕੀਤਾ ਤੇ ਜਿਹੜੇ ਪੰਜਾਬੀ ਮੁਸਲਮਾਨ ਨੇ ਪਾਕਿਸਤਾਨ ਤੋਂ, ਉਹਨਾਂ ਨਾਲ ਵੀ ਕੰਮ ਕੀਤਾ। ਤੇ ਹੁਣ ਜਿਹੜਾ ਮੈਂ ਕੰਮ ਕਰ ਰਿਹਾ, ਉਹ ਹੈ ਆਪਣਾ ਇੱਥੋਂ ਕੈਨੇਡਾ ਦੇ ਲੋਕਲ ਅੰਗਰੇਜ਼, ਉਹਨਾਂ ਨਾਲ ਕੰਮ ਕਰ ਰਿਹਾ। ਤਾਂ ਤੁਹਾਨੂੰ ਮੈਂ ਅੱਜ ਆਪਣੇ ਜਿਹੜੇ ਐਕਸਪੀਰੀਅੰਸ ਨੇ ਮੁਸਲਮਾਨਾਂ ਨਾਲ, ਸਿੱਖਾਂ ਨਾਲ ਤੇ ਅੰਗਰੇਜ਼ਾਂ ਨਾਲ ਕੰਮ ਕਰਕੇ ਜੋ ਮੇਰਾ ਐਕਸਪੀਰੀਅੰਸ ਆ, ਉਹੀ ਤੁਹਾਡੇ ਨਾਲ ਸ਼ੇਅਰ ਕਰੂੰਗਾ ਤੇ ਤੁਹਾਨੂੰ ਪਤਾ ਲੱਗ ਜੂਗਾ ਕਿਹੜੇ ਬੰਦੇ ਆ ਜਿਹੜੇ ਉਹ ਸਿਰਫ ਰੱਬ ਦੇ ਨੇੜੇ ਹੋਣ ਦਾ ਦਿਖਾਵਾ ਕਰਦੇ ਨੇ ਤੇ ਕਿਹੜੇ ਜਿਹੜੇ ਨੇ ਵਾਕਈ ਜਿਹੜੇ ਰੱਬ ਦੇ ਨੇੜੇ ਨੇ। ਤਾਂ ਇੱਥੇ ਜਿਹੜੀ ਮੈਂ ਅੱਜ ਗੱਲ ਕਰ ਰਿਹਾ, ਉਹ ਮੈਂ ਕਿਸੇ ਕਮਿਊਨਿਟੀ ਬਾਰੇ ਗੱਲ ਨਹੀਂ ਕਰ ਰਿਹਾ, ਨਾ ਹੀ ਤਾਂ ਮੈਂ ਸਿੱਖਾਂ ਬਾਰੇ ਗੱਲ ਕਰ ਰਿਹਾ ਤੇ ਨਾ ਹੀ ਮੁਸਲਮਾਨਾਂ ਬਾਰੇ। ਮੈਂ ਸਿਰਫ ਉਹ ਲੋਕਾਂ ਬਾਰੇ ਇਸ ਵੀਡੀਓ ਵਿੱਚ ਗੱਲ ਕਰ ਰਿਹਾ ਜਿਹੜੇ ਕਿ ਸਿਰਫ ਦਿਖਾਵਾ ਕਰਦੇ ਨੇ ਕਿ ਅਸੀਂ ਬਹੁਤ ਜਿਹੜੇ ਸੱਚੇ ਸੁੱਚੇ ਮੁਸਲਮਾਨ ਹੈ, ਸੱਚੇ ਸੁੱਚੇ ਜਿਹੜੇ ਸਿੱਖ ਹੈ। ਮੈਂ ਸਿਰਫ ਉਹਨਾਂ ਦੀ ਗੱਲ ਕਰਦਾ ਜਿਹੜੇ ਝੂਠੇ ਲੋਕ ਨੇ, ਜਿਹੜੇ ਸਿਰਫ ਦਿਖਾਵਾ ਕਰਦੇ ਨੇ। ਤਾਂ ਜੋ ਮੇਰਾ ਐਕਸਪੀਰੀਅੰਸ ਰਿਹਾ ਕੈਨੇਡਾ ਵਿੱਚ ਮੁਸਲਮਾਨਾਂ ਨਾਲ ਜਾਂ ਫਿਰ ਸਿੱਖਾਂ ਨਾਲ ਕੰਮ ਕਰਕੇ, ਤਾਂ ਉਹੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਤੇ ਤੁਹਾਨੂੰ ਪਤਾ ਲੱਗ ਜੂਗਾ ਕਿ ਕਿਹੜੇ ਬੰਦੇ ਇੱਥੇ ਸਿਰਫ ਕੀ ਆ ਦਿਖਾਵਾ ਕਰਦੇ ਨੇ ਕਿ ਅਸੀਂ ਆ ਜਿਹੜੇ ਬਾਬੇ ਨਾਨਕ ਦੇ ਬਹੁਤ ਨੇੜੇ ਆ ਜਾਂ ਅਸੀਂ ਉਹਨਾਂ ਨੂੰ ਮੰਨਦੇ ਨੇ, ਜਾਂ ਫਿਰ ਜਿਹੜੇ ਮੁਸਲਮਾਨ ਕਹਿੰਦੇ ਨੇ ਕਿ ਅਸੀਂ ਅੱਲਾਹ 'ਚ ਯਕੀਨ ਰੱਖਦੇ ਆ। ਤਾਂ ਉਹ ਸਾਰੀਆਂ ਚੀਜ਼ਾਂ ਤੁਹਾਨੂੰ ਪਤਾ ਲੱਗ ਜਾਣੀਆਂ। ਮੈਂ ਸਾਰਿਆਂ ਤੋਂ ਪਹਿਲਾਂ ਇੱਥੇ ਕੰਮ ਕੀਤਾ, ਜਿਹੜੇ ਇੰਡੀਆ ਤੋਂ ਸਿੱਖ ਨੇ, ਪੰਜਾਬੀ ਨੇ, ਉਹ ਬੰਦਾ ਸੀਗਾ ਇੱਥੇ। ਮੈਂ ਆਪਣੇ ਦੋਸਤ ਨਾਲ ਹੀ ਗਾਂਹ ਦੀ ਗਾਂਹ ਉਹਦੇ ਨਾਲ ਕੀ ਆ ਕੰਸਟਰਕਸ਼ਨ ਤੇ ਕੰਮ ਕਰਨ ਲੱਗ ਗਿਆ। ਜਦੋਂ ਮੈਂ ਕੈਨੇਡਾ ਵਿੱਚ ਆਇਆ ਸੀਗਾ, ਮੇਰੇ ਕੋਲ ਕੋਈ ਵੀ ਇੱਥੇ ਜਿਹੜਾ ਕੰਮ ਹੈ ਨਹੀਂ ਸੀਗਾ। ਤਾਂ ਉਹਦੇ ਨਾਲ ਕੀ ਹੈ, ਮੈਂ 3-4 ਦਿਨ ਕੰਮ ਕੀਤਾ। ਉਹ ਫੋਨ ਲਾ ਦਿੰਦਾ ਸੀ ਸਾਨੂੰ ਸੁਬਾਹ, ਇਸ ਜਗ੍ਹਾ ਤੇ ਆ ਜਾਓ ਜੇ, ਤੁਹਾਨੂੰ ਅਸੀਂ ਇੱਥੋਂ ਅੱਗੇ ਆਪਣੀ ਗੱਡੀ ਤੇ ਲੈ ਜਾਵਾਂਗੇ। ਤੇ ਜਦੋਂ ਫੋਨ ਲਾਉਂਦਾ ਸੀਗਾ, ਅਸੀਂ ਕੀ ਆ ਕੁਛ ਨਾ ਚੱਕਣਾ ਕਰਨਾ, ਕਿਉਂਕਿ ਕੰਮ ਹੈ ਨਹੀਂ ਸੀਗਾ। ਨਾਲ ਦੀ ਨਾਲ ਨਾ ਕੋਈ ਰੋਟੀ ਪਾਣੀ ਨਾ, ਜਦੋਂ ਵੀ ਉਹਨੇ ਫੋਨ ਲਾਉਣਾ, ਅਸੀਂ ਆਪਦਾ ਬਸ ਸਿਰਫ ਇੱਕ ਬੈਗ ਚੱਕ ਕੇ ਉਹਦੇ ਨਾਲ ਕੀ ਆ ਭੱਜ ਜਾਣਾ, ਕਿੱਟ ਚੱਕ ਕੇ, ਨਾ ਕੋਈ ਰੋਟੀ ਖਾਣੀ, ਨਾ ਕੋਈ ਨਾਲ ਰੋਟੀ ਲੈ ਕੇ ਜਾਣੀ। ਤਾਂ ਇਦਾਂ ਹੀ ਉਹ ਕੀ ਆ ਸਾਨੂੰ ਉੱਥੇ ਕੀ ਆ ਸਿਰਫ ਚਾਹ ਪਾਣੀ ਥੋੜਾ ਬਹੁਤ ਪਿਆ ਦਿੰਦਾ ਹੁੰਦਾ ਸੀਗਾ ਜਾਂ ਕੁਛ ਖਵਾ ਦਿੰਦਾ ਹੁੰਦਾ ਸੀਗਾ ਤੇ ਬਸ ਉੱਥੇ ਹੀ ਸਾਰਾ ਦਿਨ ਅਸੀਂ ਓਨਾ ਹੀ ਮਤਲਬ ਚਾਹ ਪਾਣੀ 'ਚ ਹੀ ਆ ਜਿਹੜਾ ਉੱਥੇ ਕੰਮ ਕਰੀ ਜਾਣਾ। ਤੇ ਜਿਸ ਦਿਨ ਉਸ ਤੋਂ ਪੈਸੇ ਮੰਗੇ, ਉਹ ਬੰਦਾ ਪਹਿਲਾਂ ਤਾਂ ਸਾਨੂੰ ਲਾਰੇ ਲਾਉਂਦਾ ਰਿਹਾ। ਤੇ ਦੂਜੀ ਗੱਲ ਜਿਹੜੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਉਹ ਬੰਦਾ ਆਮ ਪੰਜਾਬੀ ਨਹੀਂ ਸੀਗਾ, ਦਸਤਾਰ ਬੰਨ੍ਹਦਾ ਸੀਗਾ, ਉਹਦੇ ਕੇਸ ਰੱਖੇ ਹੋਏ ਸੀ, ਦਾੜ੍ਹੀ ਰੱਖੀ ਹੋਈ ਸੀਗੀ। ਤੇ ਜਦੋਂ ਵੀ ਉਹ ਗੱਡੀ 'ਚ ਆਉਂਦਾ ਸੀ ਤੇ ਉਹਦੀ ਗੱਡੀ ਦੇ ਵਿੱਚ ਕੀ ਇੱਕ ਆਪਣਾ ਜਿਹੜਾ ਖੰਡਾ ਹੁੰਦਾ ਸੀਗਾ, ਤਾਂ ਉਹ ਕੀ ਆਪਣਾ ਸਿੱਖਾਂ ਦਾ ਜਿਹੜਾ ਨਿਸ਼ਾਨ ਹੈ, ਉਹ ਆ ਲੋਕਟ ਹੈ ਜਿਹੜਾ ਉਹਦੇ ਅੱਗੇ ਸ਼ੀਸ਼ੇ ਤੇ ਟੰਗਿਆ ਹੁੰਦਾ ਸੀਗਾ। ਤਾਂ ਪਰ ਜਦੋਂ ਉਹ ਤੋਂ ਅਸੀਂ ਪੈਸੇ ਮੰਗੇ ਕਿ ਬਈ ਹੁਣ ਸਾਡੇ ਪੈਸੇ ਦੇ ਦੇ, ਇੰਨੇ ਦਿਨ ਹੋ ਗਏ, ਅਸੀਂ ਰੈਂਟ ਪੇ ਕਰਨਾ ਹੈ। ਪਹਿਲਾਂ ਸਾਨੂੰ ਕਹਿੰਦਾ ਰਿਹਾ ਕਿ ਅਸੀਂ ਤੈਨੂੰ ਜਿਹੜੇ ਪੈਸੇ ਆ ਤੁਹਾਡੇ ਇੱਕ ਦਿਨ ਨੂੰ, 2 ਦਿਨਾਂ ਨੂੰ ਦੇ ਦੂੰਗਾ, 3 ਦਿਨਾਂ ਨੂੰ ਦੇ ਦੂੰਗਾ। ਇਦਾਂ ਹੀ ਕਰਦਿਆਂ ਕਰਦਿਆਂ 2-3 ਮਹੀਨੇ ਲੰਘ ਗਏ ਤੇ ਸਾਨੂੰ ਕੰਮ ਤੋਂ ਵੀ ਜਿਹੜਾ ਉਹ ਬੁਲਾਉਣੋਂ ਹਟ ਗਿਆ। ਤੇ ਜਦੋਂ ਇੱਕ ਦਿਨ ਆਇਆ ਕਿ ਉਹ ਬੰਦਾ ਸਾਡਾ ਨੰਬਰ ਹੀ ਬਲੌਕ ਕਰ ਗਿਆ ਸਿਰਫ 400-500 ਡਾਲਰ ਦੇ ਪਿੱਛੇ। ਤਾਂ ਇਦਾਂ ਦੇ ਬੰਦੇ ਕੀ ਆ, ਜਦੋਂ ਪੰਜਾਬ ਜਾਂਦੇ ਨੇ, ਉੱਥੇ ਜਾ ਕੇ ਕੀ ਆ, ਉਹ ਗੁਰਦੁਆਰਿਆਂ 'ਚ ਕੀ ਆ ਲੰਗਰ ਲਾਉਂਦੇ ਨੇ ਜਾਂ ਉੱਥੇ ਕੀ ਆ ਦਾਨ ਪੁੰਨ ਕਰਦੇ ਨੇ। ਤਾਂ ਤੁਹਾਨੂੰ ਇੱਥੋਂ ਇਹ ਜਿਹੜੀ ਪਹਿਲੀ ਐਗਜ਼ਾਮਪਲ, ਜਿਹੜੀ ਪੰਜਾਬੀ ਸਿੱਖਾਂ ਨਾਲ ਮੈਂ ਕੰਮ ਕੀਤਾ, ਇਹ ਇੱਥੋਂ ਇੰਨਾ ਕੁ ਤਾਂ ਪਤਾ ਲੱਗ ਗਿਆ ਹੋਣਾ ਕਿ ਕਿਹੜੇ ਬੰਦੇ ਸਿਰਫ ਦਿਖਾਵਾ ਕਰਦੇ ਨੇ। ਹੁਣ ਤੁਹਾਨੂੰ ਮੈਂ ਗੱਲ ਦੱਸਦਾ ਮੁਸਲਮਾਨਾਂ ਦੀ। ਉਸ ਤੋਂ ਬਾਅਦ ਕੀ ਹੈ, ਮੈਂ 15 ਦਿਨ ਮੁਸਲਮਾਨਾਂ ਨਾਲ ਕੰਮ ਕੀਤਾ। ਤਾਂ ਉਹ ਜਿਹੜੇ ਉਹ ਵੀ ਪੰਜਾਬੀ ਬੋਲਦੇ ਸੀਗੇ, ਪਾਕਿਸਤਾਨ ਪੰਜਾਬ ਤੋਂ ਸੀਗੇ। ਉਹਨਾਂ ਨਾਲ ਵੀ ਜਦੋਂ ਉਹਨਾਂ ਨੇ ਫੋਨ ਲਾਉਣਾ, ਉਦਾਂ ਹੀ ਮੈਂ ਫੇਰ ਚਲਿਆ ਜਾਣਾ ਆਪਦਾ, ਕੋਈ ਰੋਟੀ ਨਾ ਖਾਣੀ, ਪਾਣੀ ਨਾ, ਕੋਈ ਕੁਛ ਨਹੀਂ, ਨਾ ਕੋਈ ਚਾਹ ਨਾ ਪਾਣੀ। ਜਦੋਂ ਕਾਲ ਕਰਨੀ, ਜਲਦੀ ਜਲਦੀ ਭੱਜਣਾ ਸਾਰਾ ਕੁਝ ਚੱਕ ਕੇ ਤੇ ਕੰਮ ਤੇ ਜਾ ਕੇ ਲੱਗ ਜਾਣਾ। ਤੇ ਕੰਮ ਵੀ ਆ ਜਿਹੜਾ ਉਹ ਨਾ ਬਹੁਤ ਮਤਲਬ ਸਖਤ ਹੁੰਦਾ ਸੀਗਾ। ਕੰਕਰੀਟ ਪਾਉਣਾ, ਉਹ ਆਪਣੀਆਂ ਜਿਹੜੀਆਂ ਰੇਹੜੀਆਂ ਹੁੰਦੀਆਂ ਭਰ ਭਰ ਕੇ ਪਿਛਲੇ ਪਾਸੇ ਪਾਰਕ ਬਣਾਉਣੀ ਜਾਂ ਕਿਤੇ ਵੀ ਕੰਸਟਰਕਸ਼ਨ ਦਾ ਕੰਮ ਔਖਾ ਹੀ ਹੁੰਦਾ। ਤੇ ਉਹਨਾਂ ਨੇ ਵੀ ਬਸ ਇਦਾਂ ਹੀ ਮੇਰੇ ਤੋਂ ਹਫ਼ਤੇ 'ਚ ਕਦੇ ਇੱਕ ਦਿਨ ਬੁਲਾ ਲਿਆ, 2 ਦਿਨ ਬੁਲਾ ਲਿਆ, ਇਦਾਂ ਕਰਦਿਆਂ ਨੇ ਉਹਨਾਂ ਨੇ ਕਿਹਾ ਇੱਕ ਦੋ ਮਹੀਨਿਆਂ 'ਚ ਮੇਰੇ ਤੋਂ 15-16 ਦਿਨ ਲਵਾ ਲਏ। ਤੇ ਜਦੋਂ ਮੈਂ ਫਿਰ ਉਹਨਾਂ ਤੋਂ ਵੀ ਇਦਾਂ ਪੈਸੇ ਮੰਗਦਾ ਰਿਹਾ, ਉਹ ਵੀ ਕਹਿੰਦੇ ਰਹੇ ਕਿ ਮੈਂ ਜਿਹੜਾ ਅੱਜ ਤੈਨੂੰ ਪੈਸੇ ਦਿੰਨਾ, ਕੱਲ੍ਹ ਨੂੰ ਦਿੰਨਾ, ਤੇ ਬਸ ਇਦਾਂ ਹੀ ਉਹ ਵੀ ਨੰਬਰ ਬਲੌਕ ਕਰ ਗਏ। ਤਾਂ ਉਹਨਾਂ ਦੇ ਵੀ ਸੇਮ ਹੀ ਉਹੀ ਚੀਜ਼ਾਂ, ਅੱਲਾ 'ਚ ਯਕੀਨ ਰੱਖਣ ਵਾਲੀ ਗੱਲ ਕਿ ਉਹਨਾਂ ਦੇ ਪਿੱਕੇ ਵਿੱਚ ਵੀ ਇਹ ਜਿਹੜਾ ਅੱਲਾ ਲਿਖ ਕੇ ਜਿਹੜਾ ਲੌਕਟ ਟੰਗਿਆ ਹੁੰਦਾ ਸੀਗਾ। ਤਾਂ ਮੈਂ ਫੇਰ ਇੱਕ ਵਾਰੀ ਤੁਹਾਨੂੰ ਦੱਸ ਦਿੰਦਾ, ਮੈਂ ਇੱਥੇ ਕਿਸੇ ਵੀ ਧਰਮ ਜਾਂ ਕਿਸੇ ਵੀ ਕਮਿਊਨਿਟੀ ਦੀ ਗੱਲ ਨਹੀਂ ਕਰਦਾ। ਮੈਂ ਉਹਨਾਂ ਬੰਦਿਆਂ ਦੀ ਗੱਲ ਕਰਦੇ ਆ ਜਿਹੜਾ ਕਿ ਸਿਰਫ ਦਿਖਾਵਾ ਕਰਦੇ ਨੇ, ਪ੍ਰਟੈਂਡ ਕਰਦੇ ਨੇ ਕਿ ਅਸੀਂ ਕੀ ਹੈ ਜਿਹੜਾ ਰੱਬ ਦੇ ਨੇੜੇ ਆ। ਪਰ ਜਦੋਂ ਤੁਸੀਂ ਕਿਸੇ ਦਾ ਹੱਕ ਮਾਰਦੇ ਆ ਤਾਂ ਤੁਹਾਨੂੰ ਇਹ ਦਿਖਾਵਾ ਕਰਕੇ ਜਾਂ ਇਹ ਤੁਸੀਂ ਇਹ ਦਿਖਾਓ ਕਿ ਅਸੀਂ ਰੱਬ ਦੇ ਨੇੜੇ ਆ, ਤਾਂ ਇਹ ਸਾਰੀਆਂ ਚੀਜ਼ਾਂ ਕੀ ਆ ਫਜ਼ੂਲ ਹੁੰਦੀਆਂ ਨੇ, ਇਹਨਾਂ ਦਾ ਕੋਈ ਮਤਲਬ ਨਹੀਂ ਹੁੰਦਾ। ਤਾਂ ਹੁਣ ਮੈਂ ਤੁਹਾਡੇ ਨਾਲ ਤੀਜੀ ਗੱਲ ਕਰਦਾ, ਜਿਹੜੀ ਕਿ ਹੁਣ ਮੈਂ ਇਸ ਟਾਈਮ ਕੰਮ ਕਰ ਰਿਹਾ ਇੱਥੇ ਅੰਗਰੇਜ਼ਾਂ ਨਾਲ। ਤਾਂ ਉਹ ਬੰਦਿਆਂ ਨਾਲ ਕੀ ਆ, ਮੈਂ ਜਦੋਂ ਦਾ ਲੱਗਿਆ, ਮੈਨੂੰ 8 ਤੋਂ 9 ਮਹੀਨੇ ਹੋ ਗਏ ਕੰਮ ਉਹਨਾਂ ਨਾਲ ਕਰਦਿਆਂ ਨਾਲ, ਤੇ ਹੁਣ ਤੱਕ ਇੱਕ ਤਾਂ ਰੁਪਈਆ ਉਹਨਾਂ ਨੇ ਨਹੀਂ ਮੇਰਾ ਰੱਖਿਆ, ਨਾ ਹੀ ਅੱਜ ਤੱਕ ਇਹ ਆ ਕਿ ਉਹਨਾਂ ਨੇ ਮੈਨੂੰ ਕਦੇ ਵੀ ਕੰਮ ਤੇ 5 ਮਿੰਟ ਵੱਧ ਲਵਾਏ ਹੋਣ। ਤਾਂ ਇੱਥੇ ਸਾਰੇ ਜਿੰਨੇ ਵੀ ਲੋਕਲ ਲੋਕ ਨੇ, ਅੰਗਰੇਜ਼ ਨੇ, ਤਾਂ ਉਹਨਾਂ ਦੇ ਤੁਸੀਂ ਦੇਖ ਲਓ ਜੇ ਨਾ ਤਾਂ ਤੁਹਾਨੂੰ ਕਿਤੇ ਗੱਡੀ ਵਿੱਚ ਕਿਸੇ ਰੱਬ ਦੀ ਫੋਟੋ ਮਿਲਣੀ ਆ, ਉਹਨਾਂ ਦੇ ਆਫਿਸ ਜਾ ਵੜੋ ਜੇ, ਦਫ਼ਤਰ ਜਾ ਵੜੋ ਜੇ, ਕਿਤੇ ਵੀ ਜਾ ਵੜੋ ਜੇ, ਕਿਸੇ ਗੋਡ ਦੀ, ਕਿਸੇ ਵੀ ਰੱਬ ਦੀ ਫੋਟੋ ਦੀ ਜਾਂ ਤਸਵੀਰ ਨਹੀਂ ਮਿਲਣੀ। ਮਤਲਬ ਬਹੁਤ ਘੱਟ ਹੋਣਗੇ ਲੋਕ, 10% ਹੋਣਗੇ ਜਾਂ 15% ਹੋਣਗੇ ਜਿਨ੍ਹਾਂ ਦੇ ਕੋਈ ਗੋਡ ਦਾ ਲੌਕੇਟ ਪਾਇਆ ਹੋਵੇ ਜਾਂ ਕੋਈ ਫੋਟੋ ਲੱਗੀ ਹੋਵੇ ਕਿਤੇ। ਜ਼ਿਆਦਾਤਰ ਉਹ ਕਿਤੇ ਵੀ ਅੰਗਰੇਜ਼ ਇਦਾਂ ਦਾ ਸ਼ੋਅ ਨਹੀਂ ਕਰਦੇ ਕਿ ਅਸੀਂ ਰੱਬ ਦੀ ਫੋਟੋ ਲਾਈਏ ਜਾਂ ਰੱਬ ਦੇ ਅਸੀਂ ਨੇੜੇ ਆ, ਇਦਾਂ ਦਾ ਕੋਈ ਵੀ ਪ੍ਰਟੈਂਡ ਨਹੀਂ ਕਰਦੇ, ਨਾ ਹੀ ਉਹ ਕਿਤੇ ਤੁਹਾਨੂੰ ਰੱਬ ਦੀ ਗੱਲ ਕਰਦੇ ਦਿਖਣਗੇ। ਪਰ ਜਿਹੜੀ ਗੱਲ ਹੈ ਕਿ ਜਦੋਂ ਵੀ ਉਹ ਕਿਸੇ ਤੋਂ ਕੰਮ ਕਰਾਉਂਦੇ ਨੇ ਤਾਂ ਉਹਨੂੰ ਕੀ ਆ, ਉਹਦੀ ਜਿੰਨੀ ਮਿਹਨਤ ਬਣਦੀ ਹੈ, ਜਿੰਨੀ ਤਨਖਾਹ ਬਣਦੀ ਆ, ਉਹਨੂੰ ਜਿਹੜੇ ਦਿਨ ਤੇ ਉਹਨਾਂ ਦੀ ਤਨਖਾਹ ਬੰਨੀ ਆ, ਉਹਨੂੰ ਉਸ ਦਿਨ ਤੇ ਪੈਸੇ ਮਿਲ ਜਾਣੇ। ਬਹੁਤ ਘੱਟ, ਬਹੁਤ ਰੇਅਰ ਚਾਂਸ ਹੋ ਸਕਦਾ ਹੈ ਜਦੋਂ ਕੋਈ ਅੰਗਰੇਜ਼ ਬੰਦਾ ਕਿਸੇ ਦੇ ਪੈਸੇ ਮਾਰੇ। ਪਰ ਤੁਸੀਂ ਕਿਸੇ ਨਾਲ ਵੀ ਇਹ ਗੱਲ ਸ਼ੇਅਰ ਕਰਕੇ ਦੇਖ ਸਕਦੇ ਆ ਕਿ ਕੈਨੇਡਾ ਵਿੱਚ ਅੰਗਰੇਜ਼ ਕਿਸੇ ਦੇ ਪੈਸੇ ਰੱਖਦੇ ਆ, ਤਾਂ ਬਹੁਤ ਤੁਹਾਨੂੰ ਘੱਟ, ਮਤਲਬ 100 ਚੋਂ ਇੱਕ ਜਣਾ ਤਾਂ ਭਾਵੇਂ ਕਹਿ ਦੇ ਕਿ ਮੇਰੇ ਫਲਾਨਾ ਬੰਦਾ ਜਿਹੜਾ ਉਹ ਪੈਸੇ ਰੱਖ ਗਿਆ। ਪਰ ਇੱਥੇ ਕੋਈ ਵੀ ਕਿਸੇ ਦੇ ਵੀ, ਜਿਹੜੇ ਲੋਕਲ ਅੰਗਰੇਜ਼ ਨੇ, ਉਹ ਕਿਸੇ ਦਾ ਵੀ ਕੋਈ ਵੀ ਪੈਸਾ ਨਹੀਂ ਰੱਖਦੇ। ਤਾਂ ਇਸ ਗੱਲ ਤੋਂ ਹੀ ਤੁਹਾਨੂੰ ਅੰਦਾਜ਼ਾ ਹੋ ਗਿਆ ਹੋਣਾ ਕਿ ਜਿਹੜੇ ਬੰਦੇ ਸਿਰਫ ਦਿਖਾਵਾ ਕਰਦੇ ਨੇ, ਉਹ ਚਾਹੇ ਮੁਸਲਮਾਨ ਹੋਣ ਦਾ ਕਾਰਨ ਜਾਂ ਫਿਰ ਪੰਜਾਬੀ ਜਾਂ ਸਿੱਖ ਹੋਣ ਦਾ, ਤਾਂ ਉਹ ਕੀ ਆ, ਸਿਰਫ ਦਿਖਾਵਾ ਹੈ। ਜਾਂ ਇਹ ਵੀ ਕਹਿ ਸਕਦੇ ਹਾਂ ਤੁਸੀਂ ਕਿ ਆਪਾਂ ਇਦਾਂ ਦਾ ਦਿਖਾਵਾ ਕਰਕੇ ਰੱਬ ਦੇ ਨੇੜੇ ਨਹੀਂ ਹੋ ਸਕਦੇ। ਭਾਵੇਂ ਕੋਈ ਵੀ ਇੱਥੇ ਸਟੂਡੈਂਟ ਆ, ਵਰਕ ਪਰਮਿਟ ਤੇ ਆ, ਜਿੱਦਾਂ ਵੀ ਆ, ਹਰ ਕਿਸੇ ਨੂੰ ਬਰਾਬਰ ਲੋੜ ਹੈ। ਤਾਂ ਜੇ ਤੁਹਾਡੇ ਨਾਲ ਕਿਸੇ ਨੇ ਵੀ ਮਿਹਨਤ ਕੀਤੀ ਆ, ਕੰਮ ਕਰਿਆ ਹੈ, ਤਾਂ ਉਹਨੂੰ ਉਸ ਦਾ ਜਿਹੜਾ ਬਣਦਾ ਮੁੱਲ ਹੈ ਉਹ ਦੇਣਾ ਚਾਹੀਦਾ ਹੈ। ਤਾਂ ਜੋ ਵੀ ਇੱਥੇ ਸਟੂਡੈਂਟ ਆਉਂਦਾ, ਉਹ ਬਹੁਤ ਸਾਰੇ ਪੈਸੇ ਲਾ ਕੇ ਆਉਂਦਾ। ਹੋ ਸਕਦਾ ਹੈ ਤੁਸੀਂ ਉਹ ਤੋਂ 4 ਦਿਨ, 5 ਦਿਨ ਕੰਮ ਫ੍ਰੀ ਕਰਾ ਲਓ, ਪਰ ਯਾਰ ਆਖਰ ਉਹਦੀ ਜਿੰਨੀ ਬਣਦੀ ਆ ਮਿਹਨਤ, ਉਹ ਉਹਨੂੰ ਦੇਣੀ ਬਣਦੀ ਆ। ਹੋ ਸਕਦਾ ਹੈ ਤੁਸੀਂ ਉਹ ਤੋਂ 4 ਦਿਨ, 5 ਦਿਨ ਕੰਮ ਫ੍ਰੀ ਕਰਾ ਲਓ, ਪਰ ਯਾਰ ਆਖਰ ਉਹਦੀ ਜਿੰਨੀ ਬਣਦੀ ਆ ਮਿਹਨਤ, ਉਹ ਉਹਨੂੰ ਦੇਣੀ ਬਣਦੀ ਆ। Shit, man.